ਕੈਨੇਡਾ ਤੋਂ ਪੰਜਾਬੀਆਂ ਲਈ ਦੋ ਵੱਡੀਆਂ ਖਬਰਾਂ ਸਾਹਮਣੇ ਆਈਆਂ ਨੇ, ਇੱਕ ਮਾੜੀ ਹੈ ਤੇ ਦੂਜੀ ਚੰਗੀ। ਸ਼ੁਰੂਆਤ ਚੰਗੀ ਤੋਂ ਕਰ ਰਹੇ ਹਾਂ। ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਸੂਬੇ ਦੇ ਸ਼ਹਿਰ ਵਾਈਟ ਰੌਕ ਨਗਰਪਾਲਿਕਾ ਦੇ ਦੋ ਕੌਂਸਲਰਾਂ ਵਾਸਤੇ ਹੋਈ ਉਪ ਚੋਣ ਵਿੱਚ ਨਾਮਵਰ ਐਕਸੈਸਿਬਿਲਟੀ ਐਡਵੋਕੇਟ ਪੰਜਾਬਣ ਸੂਜ਼ਨ ਵੈਂਸ ਕੌਂਸਲਰ ਚੁਣੀ ਗਈ ਹੈ। ਵਾਈਟ ਰੌਕ ਦੇ ਇਤਿਹਾਸ ਵਿੱਚ ਸੂਜ਼ਨ ਵੈਂਸ ਕੌਂਸਲਰ ਬਣਨ ਵਾਲੀ ਪਹਿਲੀ ਪੰਜਾਬਣ ਹੈ। ਦੋ ਕੌਂਸਲਰਾਂ ਵੱਲੋਂ ਦਿੱਤੇ ਅਸਤੀਫੇ ਕਾਰਨ ਹੋਈ ਉਪ ਚੋਣ ਵਿੱਚ ਇੱਕੀ ਉਮੀਦਵਾਰ ਕੌਂਸਲਰ ਬਣਨ ਵਾਸਤੇ ਆਪਣੀ ਕਿਸਮਤ ਅਜ਼ਮਾ ਰਹੇ ਸਨ, ਜਿਨ੍ਹਾਂ ਵਿੱਚ ਦੋ ਪੰਜਾਬੀ ਜੈਸ ਸਿੰਘ ਧਾਲੀਵਾਲ ਤੇ ਮਨਦੀਪ ਸੰਧੂ ਅਤੇ ਦੋ ਪੰਜਾਬਣਾਂ ਸੂਜ਼ਨ ਵੈਂਸ ਤੇ ਇੰਦਰ ਬੁੱਟਰ ਚੋਣ ਜਿੱਤਣ ਲਈ ਸਖਤ ਮਿਹਨਤ ਕਰ ਰਹੀਆਂ ਸਨ, ਪਰ ਸੂਜ਼ਨ ਵੈਂਸ ਨੂੰ ਜਿੱਤ ਨਸੀਬ ਹੋਈ ਹੈ। ਚੌਵੀ ਹਜ਼ਾਰ ਦੀ ਆਬਾਦੀ ਵਾਲੇ ਵਾਈਟ ਰੌਕ ਸ਼ਹਿਰ ਦੇ ਕੁੱਲ ਵੋਟਰ ਸਤਾਰਾਂ ਹਜ਼ਾਰ ਪੰਜ ਸੌ ਇਕੱਤੀ ਨੇ, ਜਿਨ੍ਹਾਂ ਚੋਂ ਚੁਰੰਜਾ ਸੌ ਅਠਾਨਵੇਂ ਵੋਟਰਾਂ ਨੇ ਆਪਣੀ ਵੋਟ ਪਾਈ। ਸੂਜ਼ਨ ਵੈਂਸ ਨੇ ਕੈਮਲੂਪਸ ਦੀ ਥਾਂਪਸਨ ਯੂਨੀਵਰਸਿਟੀ ਤੋਂ ਬੈਚਲਰ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ ਦੀ ਪੜ੍ਹਾਈ ਕੀਤੀ ਹੋਈ ਹੈ। ਹੋਲਿਸਟਿਕ ਹਿਊਮਨ ਰਿਸੋਰਸ ਦੀ ਸੰਸਥਾਪਕ ਸੂਜ਼ਨ ਵੈਂਕ ਵੈਨਕੂਵਰ ਫਿਲਮ ਸਕੂਲ ਦੀ ਇੰਸਟ੍ਰਕਟਰ ਰਹਿ ਚੁੱਕੀ ਹੈ ਅਤੇ ਇਕੁਅਲ ਐਕਸੈਸ ਕਲੈਕਟਿਵ ਦੀ ਪ੍ਰਧਾਨ ਹੈ। ਉਧਰ ਦੂਜੇ ਪਾਸੇ ਕੈਨੇਡਾ ਦੀ ਸਖਤ ਇਮੀਗ੍ਰੇਸ਼ਨ ਨੀਤੀ ਕਾਰਨ ਲੰਘੇ ਪੌਣੇ ਦਹਾਕੇ ਤੋਂ ਕੈਨੇਡਾ ਵਿੱਚ ਪੜ੍ਹਾਈ ਲਈ ਗਏ ਵੀਹ ਲੱਖ ਦੇ ਕਰੀਬ ਪੰਜਾਬੀ ਸਟੂਡੈਂਟਸ ਦਾ ਭਵਿੱਖ ਬਹੁਤ ਹੀ ਨਾਜ਼ੁਕ ਦੌਰ ਵਿੱਚੋਂ ਲੰਘ ਰਿਹਾ। ਸੰਨ ਦੋ ਹਜ਼ਾਰ ਅਠਾਰਾਂ ਉੱਨੀ ਤੋਂ ਬਾਅਦ ਸਟੱਡੀ ਵੀਜ਼ੇ ਰਾਹੀਂ ਕੈਨੇਡਾ ਦੇ ਕਾਲਜ, ਯੂਨੀਵਰਸਿਟੀਆਂ ਪੜ੍ਹਾਈ ਕਰਨ ਪਹੁੰਚੇ ਪੰਜਾਬੀ ਸਟੂਡੈਂਟਸ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਮਿਲੇ ਵਰਕ ਪਰਮਿਟ ਦੀ ਮਿਆਦ ਵੀ ਲੰਘ ਜਾਣ ਤੋਂ ਬਾਅਦ ਕੈਨੇਡਾ ਵਿੱਚ ਰਹਿਣ ਲਈ ਕਿਸੇ ਤਰ੍ਹਾਂ ਕੋਈ ਤਰੀਕਾ ਨਹੀਂ ਬਚਿਆ। ਇਸ ਦੇ ਚੱਲਦਿਆਂ ਲੱਖਾਂ ਪੰਜਾਬੀ ਸਟੂਡੈਂਟਸ ਗੈਰ ਕਾਨੂੰਨੀ ਤਰੀਕੇ ਨਾਲ ਕੈਨੇਡਾ ਵਿੱਚ ਰਹਿਣ ਲਈ ਮਜਬੂਰ ਨੇ। ਮੀਡੀਆ ਰਿਪੋਰਟਾਂ ਦੀ ਜਾਣਕਾਰੀ ਅਨੁਸਾਰ ਅਜਿਹੀ ਸਥਿਤੀ ਵਿੱਚ ਕੈਨੇਡਾ ਵਿੱਚ ਰਹਿ ਰਹੇ ਵੱਡੀ ਗਿਣਤੀ 'ਚ ਸਟੂਡੈਂਟਸ ਆਪਣੇ ਸਟੇਟਸ ਦੀ ਪੂਰੀ ਜਾਣਕਾਰੀ ਆਪਣੇ ਮਾਪਿਆਂ ਨਾਲ ਸਾਂਝੀ ਕਰਨ ਤੋਂ ਹਿਚਕਚਾਉਂਦੇ ਨੇ। ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਇਮੀਗ੍ਰੇਸ਼ਨ ਨੀਤੀਆਂ ਵਿੱਚ ਲਿਆਂਦੀ ਗਈ ਸਖਤੀ ਤੋਂ ਬਾਅਦ ਬਾਰ੍ਹਵੀਂ ਪਾਸ ਕਰਨ ਤੋਂ ਬਾਅਦ ਕੈਨੇਡਾ ਵਿੱਚ ਪੜ੍ਹਾਈ ਕਰਨ ਲਈ ਗਏ ਪੰਜਾਬੀ ਸਟੂਡੈਂਟਸ ਦੀਆਂ ਮੁਸ਼ਕਲਾਂ ਵਿੱਚ ਹੋਰ ਵਾਧਾ ਕਰ ਦਿੱਤਾ। ਨਵੀਆਂ ਇਮੀਗ੍ਰੇਸ਼ਨ ਨੀਤੀਆਂ ਤੋਂ ਨਿਰਾਸ਼ ਸਟੂਡੈਂਟਸ ਪੰਜਾਬ ਆਪਣੇ ਵਤਨ ਨੂੰ ਪਰਤਣ ਲਈ ਮਜਬੂਰ ਨੇ। ਪੰਜ ਤੋਂ ਅੱਠ ਸਾਲਾਂ ਤੋਂ ਕੈਨੇਡਾ ਵਿੱਚ ਪੱਕੇ ਹੋਣ ਦੀ ਉਮੀਦ ਲਾਈ ਬੈਠੇ ਪੰਜਾਬ ਦੇ ਵੀਹ ਲੱਖ ਸਟੂਡੈਂਟਸ ਦੇ ਕੈਨੇਡਾ ਸਰਕਾਰ ਵੱਲੋਂ ਸਾਰੇ ਰਸਤੇ ਬੰਦ ਕਰ ਦਿੱਤੇ ਗਏ ਨੇ, ਜਿਸ ਕਾਰਨ ਸਟੂਡੈਂਟਸ ਮਾਨਸਿਕ ਰੋਗੀ ਬਣਦੇ ਜਾ ਰਹੇ ਨੇ ਜਾਂ ਖੁਦਕੁਸ਼ੀਆਂ ਕਰਨ ਲਈ ਮਜਬੂਰ ਨੇ। ਪੀੜਤ ਸਟੂਡੈਂਟਸ ਦੇ ਉਜਵਲ ਭਵਿੱਖ ਲਈ ਮਾਪਿਆਂ ਨੂੰ ਅੱਗੇ ਆਉਣ ਦੀ ਵੱਡੀ ਜ਼ਰੂਰਤ ਹੈ। ਅਲੱਗ-ਅਲੱਗ ਸਮੱਸਿਆਵਾਂ 'ਚ ਘਿਰੇ ਸਟੂਡੈਂਟਸ ਲੰਘੇ ਸਾਢੇ ਪੰਜ ਵਰ੍ਹਿਆਂ ਵਿੱਚ ਵੱਡੀ ਗਿਣਤੀ 'ਚ ਖੁਦਕੁਸ਼ੀਆਂ ਕਰ ਚੁੱਕੇ ਨੇ।